ਸ਼ੁੱਕਰਵਾਰ ਨੂੰ ਹੈ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਇਸ ਦਿਨ ਦੇਸ਼ ਭਰ 'ਚ ਸਰਕਾਰ ਦੇ ਨੁਮਾਇੰਦੇ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਵੱਡੀਆਂ ਵੱਡੀਆਂ ਗੱਲਾਂ ਕਰਨਗੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ। ਇਸ ਤੋਂ ਪਹਿਲਾਂ ਹੁਣ ਅਸੀਂ ਅੱਗੇ ਵਧੀਏ, ਤੁਹਾਨੂੰ ਕੁਝ ਵਿਖਾਉਂਦੇ ਹਾਂ। ਗੌਰ ਨਾਲ ਇਸ ਵੀਡੀਓ ਨੂੰ ਵੇਖੋ, ਜਿਸ ਵਿੱਚ ਇੱਕ ਕੁੜੀ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਚੀਕ-ਚੀਕ ਕੇ ਸਕੂਲ ਨਾ ਹਟਾਉਣ ਦੀ ਗੁਹਾਰ ਲਗਾ ਰਹੀ ਹੈ।
ਬੱਚੇ ਤੁਹਾਡੇ ਲਈ ਬੱਚੇ ਨੇ, ਸੜਕ ਤੇ ਬੈਠਾ ਬੱਚਾ ਸੋ ਗਵਰਨਮੈਂਟ ਨੂੰ ਦਿਖਾਈ ਨਹੀਂ ਦਿੰਦਾ।
ਹਾਂ, ਸਹੀ ਗੱਲ।
ਇਹ ਬੱਚੇ ਵਿਚਾਰੇ ਜੇ ਇੱਥੋਂ ਚਲੇ ਵੀ ਜਾਣਗੇ, ਕਿੱਥੇ ਜਾਣਗੇ? जाओ बेटा, भीख मांगो जाके। मैंने तुम लोगों को रोका था ना, जाइए आप लोग, भीख मांगिए आप लोग।
ਹੋਰ ਤਾਂ ਹੋਰ, ਇਸ ਤੋਂ ਸਬੂਤ ਵੀ ਮੰਗੇ ਜਾ ਰਹੇ ਨੇ ਕਿ ਉਹ ਵਾਕਈ ਪੜ੍ਹਾਉਂਦੀ ਹੈ ਜਾਂ ਡਰਾਮੇ ਕਰ ਰਹੀ ਹੈ।
ਇੰਨੀ ਗੱਲ ਕਹਿੰਦੇ ਪਏ ਨਾ ਕਿ ਮੈਨੂੰ ਪ੍ਰੂਫ ਦੇ ਕਿ ਬੱਚੇ ਕਿੱਥੇ ਪੜ੍ਹਾਉਣੀ ਹੈ।
ਹਾਂਜੀ, ਆ ਲਓ।
ਬੱਚੇ ਹੁਣ ਲੈ ਕੇ ਆਣੇ ਆ ਆਪਣੇ।
ਆ ਲਓ, ਇੱਕ ਮਿੰਟ ਰੁਕੋ।
ਹੋ ਗਈ ਗੱਲ, ਉਹਨੂੰ ਕਹਿਤਾ ਹਾਂ, ਕਹਿੰਦਾ ਕੋਈ ਗੱਲ।
ਹੋ ਗਈ ਨਾ? ਆਹ ਦੇਖੋ ਕਾਪੀਆਂ ਯਾਰ।
ਨਹੀਂ, ਉਹ ਚੈਲੰਜ ਕਰਦੇ ਪਏ ਨਾ, ਕਹਿੰਦੇ ਮੈਨੂੰ ਦੱਸ ਤੂੰ ਪੜ੍ਹਾਉਣੀ ਕਿੱਥੇ ਹੈ।
ਸਰ, ਇੱਕ ਮਿੰਟ। ਹਾਂਜੀ ਸਰ।
ਇਹ ਕਿੰਨੇ ਲਿਖਿਆ ਹੈਗਾ? ਇਹਨਾਂ ਨੇ ਕੀ, ਇਹਨਾਂ ਵੱਲੋਂ ਕੁਝ ਲਿਖਿਆ?
ਸਰ, ਇਹ ਹੈ ਸਰ, ਤੁਸੀਂ ਕੀ ਕਹਿ ਰਹੇ ਹੋ? पोती कहाँ है बेटा? यहाँ ये सभी लिखते हैं और क्या।
बेटे, आप पढ़ते हो? क्या आप दिखाओ, सिखाओ, क्या सिखाया इन्होंने?
एक मिनट सर, एक मिनट।
ਦੱਸੋ ਕੀ ਸਿਖਾਇਆ?
बेटा, कहाँ है आप लोग?
ਇਹ ਹੁਣ ਦੂਜੇ ਪਾਸੇ ਵੱਲ ਤੁਰ ਪਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, 2 ਮਿੰਟ ਰੁਕ ਜਾ, ਕਰ ਲੈਣ ਦੋ ਤਸੱਲੀ,
ਨਹੀਂ ਨਹੀਂ, ਇਹ
ਗਲਤ ਹੈ।
ਤਸੱਲੀ ਕਰ ਲੈਣ ਦੋ, ਤਸੱਲੀ ਕਰ ਲੈਣ ਦੋ। ਹਾਂ ਬੋਲ।
सर, एक मिनट।
ਇਹ ਆ ਗਿਆ, ਤੂੰ ਪੜਦਾ?
नहीं, ये तो हाँ, सावलाल पढ़ते हो ना? A for A for A for B for B for बेटा, B for क्या? Ball. C for Cat. D for Dog. E for Elephant. F for Fish. G for
bus.
ਲਓ।
ਬਸ ਕਰੋ ਜੀ।
ਸਰ, ਤੁਸੀਂ ਮੈਨੂੰ ਚੈਲੰਜ ਕਰ ਰਹੇ ਹੋ?
ਬਸ ਹੋ ਗਿਆ ਬੇਟੇ, ਹੋ ਗਿਆ,
ਨਹੀਂ ਨਹੀਂ, ਜੇ ਪੁੱਛਣਾ ਤੇ ਇਹੀ ਹੈ ਨਾ।
ਨਹੀਂ ਨਹੀਂ ਸਰ,
ਹੋ ਗਿਆ।
ਹਾਂ,
6 ਮਹੀਨੇ ਤੋਂ ਪੜ੍ਹਾ ਰਹੀ ਹਾਂ, ਬੱਚਾ ਇੱਥੋਂ ਕਿਤੇ ਨਹੀਂ ਗਿਆ। ਉਦੋਂ ਤੁਹਾਨੂੰ ਕੋਈ ਨਹੀਂ ਦਿਖਿਆ ਤੇ ਅੱਜ ਤੁਹਾਨੂੰ ਸਾਰੇ ਦਿਖ ਰਹੇ ਨੇ ਮੇਰੇ ਬੱਚੇ।
ਅਸੀਂ ਬੇਟਾ ਆਪਣੀ ਸਮਝ ਗਿਆ ਨਾ ਮੇਰੀ ਗੱਲ?
ਬਸ ਬੇਟੇ, ਬਸ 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 ਬਸ, ਹੋ ਗਈ ਗੱਲ, ਹੋ ਗਈ ਗੱਲ ਨਾ।
ਆਪਣੀ ਡਿਊਟੀ
ਅਸੀਂ ਸਾਰੇ ਲੜ ਪਏ, ਕਿੰਨਾ ਲੜੇ ਆ।
ਤੇ ਇਸ ਕੁੜੀ ਦਾ ਨਾਮ ਹੈ ਸੰਦੀਪ ਕੁਮਾਰੀ, ਜੋ jalandhar ਦੇ ਕਾਲਾ ਬੱਕਰਾ ਇਲਾਕੇ ਦੀ ਰਹਿਣ ਵਾਲੀ ਹੈ। ਇੱਕ ਦਿਨ ਬੱਸ 'ਚ ਬੈਠੀ ਤਾਂ ਬੱਚਿਆਂ ਨੂੰ ਭੀਖ ਮੰਗਦੇ ਵੇਖ ਉਹਨਾਂ ਲਈ ਕੁਝ ਕਰਨ ਦੀ ਇੱਛਾ ਜਾਗੀ ਤੇ ਆਪਣੇ ਘਰ ਤੋਂ 20 ਕਿਲੋਮੀਟਰ ਦੂਰ ਆ ਕੇ ਪਠਾਨਕੋਟ ਪੁਲ ਦੇ ਹੇਠਾਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਸੰਦੀਪ ਰਾਜਨੀਤੀ ਸ਼ਾਸਤਰ 'ਚ ਐਮਏ ਹੈ। ਇਹੀ ਨਹੀਂ, ਬੱਚਿਆਂ ਲਈ ਕਾਪੀਆਂ ਕਿਤਾਬਾਂ ਵੀ ਖੁਦ ਹੀ ਲਿਆਉਂਦੀ ਸੀ, ਪਰ ਸਮਾਜ ਨੂੰ ਇਹ ਗਵਾਰਾ ਨਹੀਂ ਲੱਗਿਆ ਤੇ ਮੰਗਲਵਾਰ ਦੁਪਹਿਰ ਨਗਰ ਨਿਗਮ ਦੀ ਟੀਮ ਸਕੂਲ ਬੰਦ ਕਰਵਾਉਣ ਪਹੁੰਚ ਗਈ। ਹੁਣ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਸਕੂਲ ਬੰਦ ਕਰਵਾਉਣ ਪਿੱਛੇ ਕਾਰਨ ਇਹ ਸੀ ਕਿ KMV college 'ਚ ਵਿਦੇਸ਼ੀ ਡੈਲੀਗੇਟ ਆ ਰਿਹਾ ਤੇ ਗੋਰਿਆਂ ਅੱਗੇ ਟੌਹਰ ਖਰਾਬ ਨਾ ਹੋਵੇ, ਇਸ ਲਈ ਇਹ ਕਦਮ ਚੁੱਕਿਆ ਗਿਆ। ਪਰ ਨਗਰ ਨਿਗਮ ਅਧਿਕਾਰੀ ਨੇ ਕਿਹਾ ਕਿ ਅਸੀਂ ਸਿਰਫ ਨਜਾਇਜ਼ ਕਬਜ਼ਾ ਹਟਾਉਣ ਆਏ ਹਾਂ, ਸਾਨੂੰ ਨਹੀਂ ਪਤਾ ਇੱਥੇ ਕੋਈ ਸਕੂਲ ਚੱਲ ਰਿਹਾ।
ਸਰ, ਮੇਰਾ ਨਾਮ ਹੈ ਸੰਦੀਪ ਕੁਮਾਰੀ। ਸਰ, ਮੈਂ ਇੱਥੇ ਬੱਚਿਆਂ ਨੂੰ ਜਦੋਂ ਪੜ੍ਹਾਉਣ ਆਈ ਤੇ ਇੱਥੇ ਮੈਨੂੰ ਪਤਾ ਲੱਗਾ ਕਿ ਇੱਥੇ ਲੋਕਾਂ ਨੂੰ ਉਠਾ ਰਹੇ ਆ, ਤੇ ਮੈਂ ਪੁੱਛਿਆ ਕੌਣ ਉਠਾ ਰਿਹਾ, ਤੇ ਮੈਂ ਦੇਖਿਆ ਕਾਰਪੋਰੇਸ਼ਨ ਵਾਲਿਆਂ ਦੀ ਗੱਡੀ ਖੜੀ ਹੈ, ਤੇ ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਮੇਅਰ ਦਾ ਆਦੇਸ਼ ਹੈ ਕਿ ਨਾ ਗੰਦਗੀ ਜਿਹੜੀ ਆ ਉਹ ਬਾਹਰ ਕੱਢਣੀ ਹੈ ਸ਼ਹਿਰ ਦੀ।
ਹਾਂਜੀ ਸਰ, ਪਤਾ ਕੀ ਗੱਲ ਹੈ, ਗੌਰਮੈਂਟ ਦੀ ਸਮੱਸਿਆ ਹੀ ਇਹ ਹੈ, ਜਿਹੜਾ ਹੱਥੀਂ ਕੰਮ ਕਰਦਾ ਹੈ ਨਾ, ਅਸੀਂ ਉਹਨੂੰ ਕੁਛ ਨਹੀਂ ਕਹਿ, ਅਸੀਂ ਉਹਨੂੰ ਬਾਹਰ ਕੱਢਣਾ ਹੈ, ਤੇ ਜਿਹੜਾ ਦੂਸਰੇ ਕੰਮਾਂ ਵਿੱਚ ਬਿਜ਼ੀ ਹੈ ਨਾ, ਜਿਹੜੇ ਦੇਸ਼ ਦੇ ਬੱਚੇ ਸਾਡੇ ਇੱਦਾਂ ਹੀ ਘੁੰਮਦੇ ਰਹਿੰਦੇ ਨੇ, ਉਹਨਾਂ ਵਾਸਤੇ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ। ਅਸੀਂ ਉਹਨਾਂ ਨੂੰ ਕੁਛ ਕਹਿਣਾ ਵੀ ਨਹੀਂ ਤੇ ਅਸੀਂ ਉਹਨਾਂ ਲਈ ਕੁਛ ਕਰਨਾ ਵੀ ਨਹੀਂ, ਤੇ ਜਿਹੜੇ ਹੱਥੀਂ ਕੰਮ ਕਰਦੇ ਨੇ ਉਹਨਾਂ ਨੂੰ ਅਸੀਂ ਤੰਗ ਵੀ ਕਰਨਾ ਆ। ਸਰ, ਮੈਂ ਤਾਂ ਇੱਥੇ ਪੜ੍ਹਾਉਣ ਆਉਂਦੀ ਇਹਨਾਂ ਦੇ ਬੱਚਿਆਂ ਨੂੰ। ਜਦੋਂ ਮੈਂ ਦੇਖਿਆ ਨਾ ਕਿ ਇਹ ਕੰਮ ਕਰਦੇ ਨੇ, ਇਹਨਾਂ ਦੇ ਬੱਚੇ ਵੀ ਇੱਦਾਂ ਹੀ ਘੁੰਮਦੇ ਰਹਿੰਦੇ ਨੇ, ਫਿਰ ਮੈਂ ਸੋਚਿਆ ਕਿ ਇਹਨਾਂ ਨੂੰ ਇਕੱਠਾ ਕਰਕੇ ਨਾ ਪੜ੍ਹਾ ਦਿੱਤਾ ਜਾਵੇ। 6 ਮਹੀਨੇ ਹੋ ਗਏ।
ਕੀ ਕਾਰਨ ਦੱਸਿਆ ਉਹਨਾਂ ਨੇ ਤੁਹਾਨੂੰ ਇੱਥੇ ਉਠਾਇਆ?
बहुत दूर से आती दीदी पढ़ाने के लिए, पैसे लगा के।
ਕੀ ਕਾਰਨ ਦੱਸਿਆ ਜੀ ਤੁਹਾਨੂੰ ਇੱਥੇ?
ਸਰ, ਇੱਥੇ ਮੈਨੂੰ ਇਹੀ ਕਾਰਨ ਦੱਸਿਆ ਹੈ ਕਿ ਸਾਨੂੰ ਆਦੇਸ਼ ਆਇਆ ਆ ਕਿ ਮੇਅਰ ਸਾਹਿਬ ਦਾ ਆਦੇਸ਼ ਆ ਕਿ ਸ਼ਹਿਰ ਨੂੰ ਸਾਫ਼ ਕਰਨਾ।
ਇੱਕ ਕੁੜੀ ਵੱਲੋਂ ਗਰੀਬ ਬੱਚਿਆਂ ਨੂੰ ਮੁਫਤ ਸਿੱਖਿਆ ਦੇ ਰਹੇ ਸਕੂਲ ਨੂੰ ਨਗਰ ਨਿਗਮ ਵੱਲੋਂ ਸਿਰਫ ਇਸ ਕਰਕੇ ਚੁਕਵਾਇਆ ਗਿਆ ਕਿ ਉੱਥੇ ਇੱਕ ਵਿਦੇਸ਼ੀ ਡੈਲੀਗੇਟ ਨੇ ਆਣਾ ਸੀ ਤੇ ਉੱਥੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਨਗਰ ਨਿਗਮ ਨੇ ਇਹ ਸਕੂਲ ਤਾਂ ਚੱਕ ਦਿੱਤਾ ਹੈ, ਪਰ ਸਭ ਤੋਂ ਵੱਡਾ ਸਵਾਲ ਹੈ ਕਿ ਸ਼ਹਿਰ ਵਿੱਚ ਹੋਰ ਵੀ ਨਾਜਾਇਜ਼ ਕਬਜ਼ੇ ਹਨ ਜਿਹੜੇ ਕਿ ਨਗਰ ਨਿਗਮ ਨੂੰ ਨਜ਼ਰ ਨਹੀਂ ਆ ਰਹੇ। ਜੇ ਉਹਨਾਂ ਨੂੰ ਨਜ਼ਰ ਹੀ ਆਇਆ ਤਾਂ ਸਿਰਫ ਗਰੀਬ ਬੱਚਿਆਂ ਦਾ ਉਹ ਸਕੂਲ। ਕੈਮਰਾਮੈਨ ਨਿਖਿਲ ਸ਼ਰਮਾ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Daily Post Punjabi, jalandhar.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।